ਅਸੀਂ ਆਪਣੀ ਆਵਾਜ਼ ਸੁਣਾਉਂਦੇ ਸੁਣਾਉਂਦੇ ਸਾਢੇ ਸੱਤ ਸੌ ਤੋਂ ਉੱਤੇ ਕਿਸਾਨ ਸ਼ਹੀਦ ਕਰਾ ਲਏ, ਪਰ ਹਜੇ ਵੀ ਸ਼ਹੀਦੀਆਂ ਸਾਡੀਆਂ ਬੰਦ ਨਹੀਂ ਹੋਈਆਂ। ਕੋਈ ਸਾਡੀਆਂ ਜਥੇਬੰਦੀਆਂ ਨੇ ਜਾ ਕੇ ਮੋਰਚਾ ਸਭ ਤੋਂ ਵੱਖ ਹੋ ਕੇ ਜਥੇਬੰਦੀਆਂ ਤੋਂ ਜਿਹੜਾ ਬਾਰਡਰ ਤੇ ਲਾਇਆ, ਸ਼ੰਭੂ ਬਾਰਡਰ ਤੇ, ਉਹਦੇ ਵਿੱਚ ਵੀ ਪੰਜ ਸੱਤ ਕਿਸਾਨ ਸਾਡੇ ਸ਼ਹੀਦ ਹੋ ਗਏ। ਪਰ ਇਹਨਾਂ ਸਰਕਾਰਾਂ ਦੇ ਸਿਰ ਤੇ ਜੂੰ ਨਹੀਂ ਸਰਕੀ। ਵੱਖ-ਵੱਖ ਬੁਲਾਰਿਆਂ ਨੇ ਬੜੇ ਬਹੁਤ ਵਧੀਆ ਤਰੀਕੇ ਦੇ ਨਾਲ ਗੱਲਾਂ ਦੱਸੀਆਂ। ਪਰ ਦੋਸਤੋ, ਅੱਜ ਜੇ ਆਪਾਂ ਕਹੀਏ ਵੋਟਰ ਕੋਈ ਨਿਆਣਾ ਨਹੀਂ, ਵੋਟਰ ਨੂੰ ਹਰ ਵੋਟਰ ਨੂੰ ਪਤਾ, ਕਮਲੇ ਤੋਂ ਕਮਲਾ ਪਿੰਡਾਂ ਦੇ ਵਿੱਚ, ਕਿਉਂਕਿ ਦੇਖੋ ਆਪਾਂ ਜ਼ਿਆਦਾ ਲੋਕ ਦੁਆਬੇ ਦੇ ਵਿੱਚ ਜ਼ਿਆਦਾ ਪਾਰਟੀਆਂ ਨਾਲ ਰਿਲੇਟਡ ਲੋਕ ਰਹੇ ਆ। ਜਥੇਬੰਦੀਆਂ 'ਚ ਤਾਂ ਆਪਾਂ ਉਦੋਂ ਆਏ ਆ ਜਦੋਂ ਕਾਲੇ ਕਾਨੂੰਨਾਂ ਦੀ ਲੜਾਈ ਲੜੀ ਆ, ਜਾਂ ਆਪਾਂ ਜਦੋਂ ਪਰਾਲੀ ਦਾ ਰੌਲਾ ਪਿਆ, ਅਸੀਂ ਪਰਾਲੀ ਵੇਲੇ ਤੁਰੇ ਸੀਗੇ ਦੋ ਹਜ਼ਾਰ ਬਾਰਾਂ ਤੇਰਾਂ ਤੋਂ। ਉਦੋਂ ਬਾਅਦ ਕੁਛ ਕਿਸਾਨ ਬੰਦੇ ਉਦੋਂ ਬਾਅਦ ਤੁਰੇ ਜਦੋਂ ਆਪਾਂ ਆਪਣਾ ਕਾਲੇ ਕਾਨੂੰਨਾਂ ਦੀ ਲੜਾਈ ਆਈ ਆ। ਇਸ ਕਰਕੇ ਵੋਟਰ ਹਰ ਬੰਦਾ ਸਿਆਣਾ, ਵੋਟਰ ਨੂੰ ਸਾਰਾ ਪਤਾ, ਲੇਕਿਨ ਆਪਾਂ ਆਪਣੀ ਜਿਹੜੀ ਵਾਹ ਲਾਉਣੀ ਆ ਵੀ ਬੀਜੇਪੀ ਨੂੰ ਵੋਟ ਨਾ ਜਾਵੇ। ਹੁਣ ਉੱਥੇ ਉੱਪਰ ਦੋ ਗਰੁੱਪ ਬਣ ਗਏ ਨੇ, ਇੱਕ ਬੀਜੇਪੀ ਦਾ ਤੇ ਇੱਕ ਇੰਡੀਆ ਗਰੁੱਪ ਬਣ ਗਿਆ। ਉਹਦੇ ਵਿੱਚ ਆਪਣੀ ਵੋਟ ਜਿਹੜੀ ਆ ਇੱਕ ਪਾਸੇ, ਕਿਉਂਕਿ ਪੰਜਾਬ ਦੀ ਕੋਈ ਮਾੜੀ ਕਿਸਮਤ ਹੈ ਇਹਨਾਂ ਦੀ, ਮੈਂ ਕਹਿੰਦਾ ਕਾਂਗਰਸ ਨੂੰ ਤੇ ਝਾੜੂ ਵਾਲਿਆਂ ਨੂੰ ਵੀ ਰਲ ਕੇ ਲੜਨਾ ਚਾਹੀਦਾ ਸੀਗਾ, ਕਿਉਂਕਿ ਤਾਂ ਕਿ ਬੀਜੇਪੀ ਦਾ ਤੇ ਜਿਹੜੇ ਲੋਕ ਭਾਵੇਂ ਹੋ ਸਕਦਾ ਸੀ ਬਹੁਤ ਲੰਬਾ ਸਮਾਂ ਅਕਾਲੀ ਦਲ ਨਾਲ ਰਹੇ ਆ, ਪਰ ਅਕਾਲੀ ਦਲ ਮੈਂ ਸਥਿਤੀ ਆਪਣੀ ਸਪਸ਼ਟ ਨਹੀਂ ਕਰ ਰਿਹਾ। ਉਹ ਤੁਸੀਂ ਕਦੇ ਉਹਨਾਂ ਦੀ ਸੁਣ ਕੇ ਦੇਖ ਲਿਓ ਸਪੀਚ, ਉਹ ਬੀਜੇਪੀ ਦੇ ਖਿਲਾਫ ਬੋਲਣ ਨੂੰ ਤਿਆਰ ਹੀ ਨਹੀਂ ਗਏ। ਬੀਜੇਪੀ ਦੇ ਖਿਲਾਫ ਤਾਂ ਉੱਥੇ ਬੋਲਦੇ ਆ ਉਹ ਜਿੱਥੇ ਉਹਨਾਂ ਨੂੰ ਸਿੱਧੀ ਸੱਟ ਪੈਂਦੀ ਆ। ਜਦੋਂ ਉੱਪਰ ਵੋਟ ਪੈਣੀ ਆ, ਪਿੱਛੇ ਆਹ ਰਾਸ਼ਟਰਪਤੀ ਚੋਣ ਹੋਈ ਆ, ਕਿਹਨੂੰ ਵੋਟ ਪਾ ਕੇ ਗਏ ਨੇ? ਬੀਜੇਪੀ ਨੂੰ ਵੋਟ ਪਾਈ ਆ। ਇਸ ਕਰਕੇ ਤੁਸੀਂ ਦੇਖੋ ਸਿਆਣੇ, ਮੈਂ ਕਿਸੇ ਦੀ ਵਕਾਲਤ ਨਹੀਂ ਕਰੂੰਗਾ ਵੋਟ ਇਹਨੂੰ ਪਾਇਓ ਜਾਂ ਉਹਨੂੰ ਪਾਇਓ, ਕਿਉਂਕਿ ਰਾਜੇਵਾਲ ਸਾਹਿਬ ਨੇ ਜੋ ਸਾਨੂੰ ਗਾਈਡੈਂਸ ਹੈ ਉਹ ਇਹ ਕਹਿੰਦਾ ਹੁੰਦਾ ਵੀ ਵੋਟਰ ਤੁਹਾਡੇ ਨਾਲ ਜਥੇਬੰਦੀਆਂ ਦੇ ਵਿੱਚ ਵੱਖ-ਵੱਖ ਪਾਰਟੀਆਂ ਨਾਲ ਰਿਲੇਟਡ ਲੋਕ ਹੁੰਦੇ ਨੇ, ਉਹਨਾਂ ਨੇ ਆਪੇ ਹੀ ਆਪਣੇ ਹਿਸਾਬ ਨਾਲ ਆਪਣੇ ਹਿਸਾਬ ਨਾਲ ਫੈਸਲੇ ਕਰ ਲੈਣੇ ਹੁੰਦੇ ਆ। ਤੁਸੀਂ ਜਿਹੜਾ ਵਿਰੋਧ ਕਰਨਾ ਉਹ ਬੀਜੇਪੀ ਦਾ ਠੋਕ ਕੇ ਵਿਰੋਧ ਕਰਨਾ। ਜਿਹੜੀ ਬੀਜੇਪੀ ਨੇ ਸਾਡਾ ਐਡਾ ਵੱਡਾ ਨੁਕਸਾਨ ਕੀਤਾ, ਆਜੋ ਜੀ ਆਇਆਂ ਨੂੰ, ਜਿਹੜੀ ਪਾਰਟੀ ਨੇ ਐਡਾ ਵੱਡਾ ਸਾਡਾ ਨੁਕਸਾਨ ਕੀਤਾ, ਜਾਂ ਜਿਹੜੇ ਲੋਕ ਅੱਜ ਸਾਡੇ ਵਿੱਚੋਂ ਕਿਸਾਨ ਭਰਾ ਸਾਡੇ ਜਾਂ ਕਿਸਾਨ ਦੇ ਲੀਡਰ ਜਿਹੜੇ ਆ, ਜਾਂ ਉਹ ਲੀਡਰ ਕਿਸੇ ਪਾਰਟੀ ਨਾਲ ਲਾ ਲਓ ਕਾਂਗਰਸ ਵਿੱਚੋਂ ਚੱਲ ਗਏ, ਜਾਂ ਉਹ ਲੀਡਰ ਝਾੜੂ ਵਿੱਚੋਂ ਗਏ ਆ, ਜਾਂ ਉਹ ਆਪਣੇ ਵਿੱਚੋਂ ਲਾ ਲਓ ਤੁਸੀਂ ਅਕਾਲੀ ਦਲ ਤੋਂ ਜਾ ਰਹੇ ਨੇ। ਆਹ ਸਿਕੰਦਰ ਸਿੰਘ ਮਲੂਕੇ ਵਰਗੇ ਜਿਹੜੇ ਬੰਦੇ ਕਹਿੰਦੇ ਸੀਗੇ ਵੀ ਅਕਾਲੀ ਦਲ ਹੀ ਸਾਡੇ ਮੋਢਿਆਂ ਤੇ ਬਠਿੰਡਾ ਅਸੀਂ ਚੱਕਿਆ ਆ, ਅੱਜ ਸ਼ਰਮ ਦੀ ਗੱਲ ਹੈ ਉਹਦੀ ਨੂੰਹ ਉੱਧਰ ਚਲ ਗਈ ਆ, ਤੇ ਮਲੂਕੇ ਹੁਣੀ ਕੀ ਫੈਸਲੇ ਕਰਨਗੇ? ਮੇਰਾ ਮਕਸਦ ਕਹਿਣ ਦਾ ਆ ਬਈ ਆਪਾਂ ਨੂੰ ਡਟ ਕੇ ਵਿਰੋਧ ਬੀਜੇਪੀ ਦਾ ਕਰਨਾ ਪੈਣਾ ਆ। ਬੀਜੇਪੀ ਦਾ ਵਿਰੋਧ ਕਰਾਂਗੇ, ਉਸ ਤੋਂ ਬਾਅਦ ਆਪੇ ਜਦੋਂ ਇਹਨਾਂ ਨੂੰ ਆਪਾਂ ਕਮਜ਼ੋਰ ਪੰਜਾਬ ਚੋਂ ਕਰ ਲਿਆ, ਜਿਵੇਂ ਸਾਥੀਆਂ ਨੇ ਦੱਸਿਆ, ਤੁਹਾਡੀ ਆਵਾਜ਼ ਬਾਹਰਲੀਆਂ ਸਟੇਟਾਂ 'ਚ ਇਹਨਾਂ ਦਾ ਵਿਰੋਧ ਨਹੀਂ ਉੱਥੇ ਕਿਸਾਨ ਕਰ ਸਕਦੇ, ਕਿਉਂਕਿ ਘੱਟ ਗਿਣਤੀ 'ਚ ਆ। ਜੇ ਉਹ ਵਿਚਾਰੇ ਵਿਰੋਧ ਕਰਦੇ ਨੇ ਤੇ ਉੱਥੇ ਗੱਡੀਆਂ ਚਾੜ੍ਹ ਚਾੜ੍ਹ ਕੇ, ਜੋ ਲਖੀਮਪੁਰ ਖੀਰੀ ਦੇ ਵਿੱਚ ਹੋਇਆ, ਉੱਥੇ ਸਾਡੇ ਕਿਸਾਨਾਂ ਦਾ ਉਹ ਹਾਲ ਕਰਦੇ ਨੇ। ਤੁਸੀਂ ਬਹੁਤ ਸਿਆਣੇ ਆ, ਮੇਰੀ ਤੁਹਾਨੂੰ ਇਹ ਬੇਨਤੀ ਆ, ਆਪਾਂ ਜਿੱਥੇ ਵੀ ਇਹ ਬੀਜੇਪੀ ਦਾ ਲੀਡਰ ਆਉਂਦਾ ਆ, ਉੱਥੇ ਆਪਾਂ ਨੂੰ ਡਟ ਕੇ ਵਿਰੋਧ ਕਰਨ ਦੇ ਲਈ ਵੱਡੀ ਤਾਦਾਦ ਵਿੱਚ ਇਕੱਠੇ ਹੋਈਏ, ਕਿਉਂਕਿ ਬਹੁਤ ਵਾਰੀ ਕਈ ਵਾਰ ਇਹ ਹੋ ਜਾਂਦਾ ਆ ਵੀ ਜਦੋਂ ਅਸੀਂ ਨਿੱਜੀ ਪ੍ਰੋਗਰਾਮ ਹੁੰਦੇ ਨੇ, ਉਦੋਂ ਤਾਂ ਅਸੀਂ ਇਕੱਠੇ ਚਾਰ ਬੰਦੇ ਹੋ ਜਾਂਦੇ ਆ। ਹੁਣ ਕੱਲ੍ਹ ਉੱਥੇ ਇੱਕ ਧਰਨਾ ਲਾਉਣਾ ਸੀਗਾ, ਛੋਟਾ ਜਿਹਾ ਧਰਨਾ ਏਜੰਟ ਦੇ ਖਿਲਾਫ ਲਾਇਆ ਸੀਗਾ, ਉੱਥੇ ਕਾਦੀਆਂ ਯੂਨੀਅਨ ਵਾਲੇ ਉੱਧਰ ਤੋਂ ਅਮਰੀਕ ਸਿੰਘ ਹੋਣੀ ਆ ਗਏ। ਅੱਜ ਸੰਤੋਖ ਸੰਧੂ ਨਾਲ ਗੱਲ ਹੋਈ ਸੀ ਉਦੋਂ, ਅਸੀਂ ਕਿਹਾ ਸੁਨੇਹੇ ਕੌਣ ਦਊਗਾ ਜਥੇਬੰਦੀਆਂ ਨੂੰ? ਦੇਖੋ, ਸਾਡਾ ਕਿਹੜਾ ਕੋਈ ਜਥੇਬੰਦੀਆਂ ਦੇ ਨਾਲ ਕੋਈ ਵੰਡ ਸਾਂਝਾ ਆ, ਸੁਨੇਹੇ ਅਸੀਂ ਵੀ ਲਾ ਦਈਦੇ ਆ, ਸਾਰੇ ਇਕੱਠੇ ਮਿਲ ਕੇ ਸਾਰੇ ਸਤਿਕਾਰ ਕਰਦੇ ਆ। ਉਹ ਕਹਿੰਦਾ ਮੈਂ ਲਾਉਂਗਾ, ਤੇ ਅੱਜ ਨਾਲੋਂ ਕਾਦੀਆਂ ਵਾਲੇ ਵੀ ਨਹੀਂ ਆਏ, ਲੱਖੋ ਵਾਲੀਆਂ ਦੇ ਵਿੱਚੋਂ ਮੇਰੇ ਖਿਆਲ ਕੋਈ ਬੰਦਾ ਨਹੀਂ ਲੱਗਦਾ ਮੈਨੂੰ ਤਾਂ ਨਜ਼ਰ ਆਊ ਕੋਈ ਆਇਆ ਹੋਊਗਾ, ਕੋਈ ਉਹਦਾ ਲੋਕਲ ਵਰਕਰ ਆ ਗਿਆ ਹੋਊਗਾ, ਪਰ ਜਥੇਬੰਦੀਆਂ ਦੇ ਨਹੀਂ ਆਏ। ਮਕਸਦ ਕਹਿਣ ਦਾ ਭਾਵ ਆ ਵੀ ਜੇ ਮਾਲਵੇ ਦੇ ਵਿੱਚ ਲੋਕਾਂ ਨੇ ਇਹਨਾਂ ਨੂੰ ਦੁਵੱਲਾ ਦਿੱਤਾ ਆ, ਤੇ ਉੱਥੇ ਬਹੁਤ ਵੱਡੀ ਤਾਦਾਦ ਵਿੱਚ ਲੋਕ ਇਕੱਠੇ ਹੁੰਦੇ ਨੇ, ਤਾਂ ਇਹਨਾਂ ਨੂੰ ਆਪਾਂ ਭਜਾ ਸਕਦੇ ਆ। ਜੇ ਆਪਾਂ ਆਹ ਬੰਦਿਆਂ ਦੀ ਮੀਟਿੰਗ ਲਈ ਤਾਂ ਹੋ ਗਏ ਆ, ਤੇ ਜਦੋਂ ਇਹਨਾਂ ਨਾਲ ਆਪਾਂ ਟਕਰਾਓ ਕਰਨਾ ਆ, ਜਦੋਂ ਆਪਾਂ ਇਹਨਾਂ ਨੂੰ ਜਾ ਕੇ ਰੋਕਣਾ ਆ, ਜਦੋਂ ਆਪਾਂ ਝੰਡੇ ਦਿਖਾਲਣੇ ਆ, ਜੇ ਉਸ ਵੇਲੇ ਪੰਜ ਸੱਤ ਬੰਦੇ ਅਸੀਂ ਰਹਿ ਜਾਈਏ, ਫਿਰ ਉਹ ਲੋਕ ਤਾਂ ਚਲੋ ਦੇਖੋ ਮੈਸੇਜ ਤਾਂ ਅਖਬਾਰਾਂ 'ਚ ਚੱਲ ਜੂਗਾ ਵੀ ਕਿਸਾਨਾਂ ਨੇ ਵਿਰੋਧ ਕੀਤਾ, ਪਰ ਉੱਥੇ ਕੋਈ ਬਹੁਤ ਸਾਡਾ ਦਬਾਅ ਨਹੀਂ ਬਣ ਸਕਦਾ। ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਆ, ਆਪਾਂ ਸਾਰੇ ਸਿਆਣੇ ਆ, ਆਪਾਂ ਜਥੇਬੰਦੀਆਂ ਦਾ ਇੱਕ ਟਾਰਗੇਟ ਰੱਖ ਲਈਏ ਵੀ ਹਰ ਜਥੇਬੰਦੀ ਇੰਨੇ ਇੰਨੇ ਬੰਦੇ ਲੈ ਕੇ ਆਇਆ ਕਰੂਗੀ, ਉਹਦੇ ਮੁਤਾਬਕ ਆਪਾਂ ਇਹਨਾਂ ਦਾ ਵਿਰੋਧ ਕਰਾਂਗੇ, ਕਿਉਂਕਿ ਜਿੰਨਾ ਚਿਰ ਤੁਸੀਂ ਇੱਕ ਟਾਰਗੇਟ ਨਹੀਂ ਰੱਖਦੇ, ਓਨਾ ਚਿਰ ਆਪਣਾ ਇਕੱਠ ਨਹੀਂ ਹੋ ਸਕਦਾ। ਜਦੋਂ ਆਪਾਂ ਕਈ ਵਾਰ ਕਹਿੰਦੇ ਵੀ ਅਸੀਂ ਹਜ਼ਾਰ ਕੁਰਸੀ ਲਾਉਣੀ ਆ, ਤੇ ਆਪਾਂ ਉੱਥੇ ਪੰਦਰਾਂ ਸੌ ਬੰਦੇ ਦਾ ਲੰਗਰ ਦਾ ਅਰੇਂਜ ਕਰ ਲਈਏ, ਤੇ ਦੋ ਹਜ਼ਾਰ ਬੰਦੇ ਨੂੰ ਕਹਿ ਕਹਿਣਾ ਪੈਂਦਾ ਆਪਾਂ ਨੂੰ, ਤੇ ਤਾਂ ਹਜ਼ਾਰ ਸਾਡੀ ਕੁਰਸੀ ਭਰਦੀ ਹੁੰਦੀ ਆ। ਇਸ ਕਰਕੇ ਮੇਰੀ ਤੁਹਾਨੂੰ ਬੇਨਤੀ ਆ, ਬਾਕੀ ਸਭ ਕੁਛ ਉਹ ਉਹ ਹੀ ਆ, ਜੋ ਮਰਜ਼ੀ ਗੱਲਾਂ ਘੁਮਾ ਕੇ ਕਰੀਏ, ਇਹਨਾਂ ਨੂੰ ਲੋਕ ਸਿਆਣੇ ਨੇ, ਬੀਜੇਪੀ ਦਾ ਵਿਰੋਧ ਠੋਕ ਕੇ ਕਰੀਏ। ਦੂਜਿਆਂ ਨੂੰ ਤੁਸੀਂ ਆਪਣੀ ਆਪਣੀ ਸੁੱਝ ਬੁੱਝ ਦੇ ਮੁਤਾਬਕ ਵੋਟ ਉਹਨੂੰ ਪਾਇਓ ਜਿਹੜੀ ਵੋਟ ਦਾ ਆਪਾਂ ਹਲਕੇ ਦੇ ਵਿੱਚ, ਆਪਣੇ ਦੇ ਵਿੱਚ, ਪੂਰੇ ਜਲੰਧਰ ਜ਼ਿਲ੍ਹੇ ਦੇ ਵਿੱਚ ਆਪਾਂ ਦੇਖ ਲੈਣਾ ਅਗਲੇ ਦਿਨਾਂ ਜਾਣ ਕੇ ਵੀ ਲਹਿਰ ਕਿਹਦੇ ਹੱਕ 'ਚ ਚੱਲਦੀ ਆ। ਜਿਹਦੇ ਹੱਕ 'ਚ ਲਹਿਰ ਹੋਵੇ, ਉਹਨੂੰ ਵੋਟ ਪਾ ਕੇ ਉਹਨੂੰ ਕੈਂਡੀਡੇਟ ਨੂੰ ਜਿਤਾਈਏ, ਤਾਂ ਕਿ ਜੇ ਆਪਾਂ ਆਪਣੀ ਵੋਟ ਵੀ ਜ਼ਾਇਆ ਨਾ ਜਾ ਸਕੇ, ਉਹਨਾਂ ਲੋਕਾਂ ਨੂੰ ਫਿਰ ਆਪਾਂ ਚਲੋ ਮੌਕੇ 'ਤੇ ਸਮਝਾਉਣਾ ਵੀ ਪਊਗਾ ਵੀ ਭਾਈ ਆਹ ਬੰਦੇ ਨੂੰ ਵੋਟ ਪਾਈ ਦਾ ਆਪਾਂ ਨੂੰ ਫਾਇਦਾ ਆ, ਤਾਂ ਆਪਣੀ ਉੱਪਰ ਜਾ ਕੇ ਜਿਹੜੀ ਉੱਪਰ ਵੀ ਵੋਟ ਜਾਣੀ ਆ ਸਾਡੀ, ਉਹ ਵੋਟ ਵੀ ਉੱਥੇ ਗਿਣਤੀ ਹੋ ਸਕੇ।
ਮੇਰੇ ਤੋਂ ਪਹਿਲਾਂ ਬਹੁਤ ਹੀ ਸਿਆਣੇ ਸਾਥੀਆਂ ਨੇ ਆਪਣੀ ਸਮਝਦਾਰੀ ਦੇ ਮੁਤਾਬਕ ਉਹ ਤੁਹਾਡੇ ਸਾਹਮਣੇ ਆਪਣੇ ਵਿਚਾਰ ਜਿਹੜੇ ਆ ਉਹ ਰੱਖੇ ਆ ਕਿ ਅੱਜ ਦਾ ਜਿਹੜਾ ਸਮਾਂ ਦੋ ਹਜ਼ਾਰ ਚੌਵੀ, ਇਹ ਆਪਾਂ ਕਿਸਾਨ ਜਥੇਬੰਦੀਆਂ, S K M, ਸੰਯੁਕਤ ਕਿਸਾਨ ਮੋਰਚਾ, ਬਾਕੀ ਲੜਨ ਵਾਲੇ ਲੋਕ, ਇਹ ਕਾਫੀ ਦੋ ਤਿੰਨ ਸਾਲ ਤੋਂ ਵੇਟ ਕਰ ਰਹੇ ਸੀ। ਆਪਾਂ ਜਦੋਂ ਦਾ ਕਿਸਾਨ ਮੋਰਚਾ ਲੱਗਾ, ਉਸ ਤੋਂ ਬਾਅਦ ਲਗਾਤਾਰ ਉਡੀਕ ਕਰ ਰਹੇ ਸੀ ਕਿ ਦੋ ਹਜ਼ਾਰ ਚੌਵੀ ਆਵੇਗਾ ਤੇ ਇਹ ਜਿਹੜਾ ਬੀਜੇਪੀ ਦਾ, ਆਰਐਸਐਸ ਦਾ ਗੱਠਜੋੜ ਆ, ਮੋਦੀ ਦਾ, ਅਮਿਤ ਸ਼ਾਹ ਦਾ ਜਿਹੜਾ ਗੱਠਜੋੜ ਆ, ਇਹਨੂੰ ਹੱਥਾਂ ਪੈਰਾਂ ਦੀ ਪਾਉਣੀ ਆ, ਇਹਨੂੰ ਭਾਜੜਾਂ ਪਾਉਣੀ ਆ। ਉਹ ਸਮਾਂ ਆ ਗਿਆ, ਇੱਕ ਜੂਨ ਨੂੰ ਆਪਣੇ ਪੰਜਾਬ ਦੀਆਂ ਵੋਟਾਂ ਇੱਕੋ ਦਿਨ ਪੈਣੀਆਂ। ਉਹ ਸਾਰਿਆਂ ਨੂੰ ਪਤਾ ਕਿ ਚਾਰ ਤਰੀਕ ਨੂੰ ਰਿਜ਼ਲਟ ਆ ਜਾਣਾ। ਪੰਜਾਬ ਵਿੱਚ ਜੇ ਇਹ ਕਹਿ ਲਈਏ ਕਿ ਬਹੁਤ ਔਖਾ ਕੰਮ ਹੈ ਇਹਨਾਂ ਵਾਸਤੇ, ਉਹ ਕਿਉਂ ਔਖਾ ਕਿ ਸੰਯੁਕਤ ਕਿਸਾਨ ਮੋਰਚਾ ਜਾਂ ਬਾਕੀ ਜਿਹੜੀਆਂ ਕਿਸਾਨ ਜਥੇਬੰਦੀਆਂ ਜਿਹੜੀਆਂ ਮੋਰਚੇ ਤੋਂ ਬਾਹਰ ਵੀ ਆ, ਉਹਨਾਂ ਦਾ ਪੂਰਾ ਅੱਡੀ ਤੋਂ ਲਾ ਕੇ ਚੋਟੀ ਤੱਕ ਜ਼ੋਰ ਲੱਗਿਆ ਵੀ ਇਹਨਾਂ ਨੂੰ ਪੰਜਾਬ ਚੋਂ ਇੱਕ ਵੀ ਸੀਟ ਜਿਹੜੀ ਆ ਉਹ ਜਿੱਤਣ ਨਹੀਂ ਦੇਣੀ ਔਰ ਇਹਨਾਂ ਨੂੰ ਪੰਜਾਬ ਦੇ ਪਿੰਡਾਂ 'ਚ ਆਣ ਕੇ ਚੋਣ ਪ੍ਰਚਾਰ ਨਹੀਂ ਕਰਨ ਦੇਣਾ। ਮੇਰੇ ਸਾਥੀ ਬੋਲ ਕੇ ਗਏ ਆ, ਮੈਂ ਉਸ ਗੱਲ ਦਾ ਸੌ ਪਰਸੈਂਟ ਸਹਿਮਤ ਹਾਂ ਕਿ ਅਨਾਰਕੀ ਨਹੀਂ ਬਣਾਉਣੀ। ਅਸੀਂ ਅਨਾਰਕਿਸਟ ਨਹੀਂ ਗੇ। ਸਾਡੇ ਬੜੇ ਬੜੇ ਜਿਹੜੇ ਸੰਯੁਕਤ ਕਿਸਾਨ ਮੋਰਚੇ ਦੇ ਆਗੂ ਆ, ਰਾਜੇਵਾਲ ਸਾਹਿਬ ਆ, ਹੋਰ ਬਹੁਤ ਸੋਹਣੇ ਸਾਰੇ ਆ, ਕੁਲਵੰਤ ਸੰਧੂ ਹੋਣੀ ਆ, ਹੋਰ ਬੜੇ ਵੱਡੇ ਆਗੂ ਆ, ਜਿਨ੍ਹਾਂ ਦੀ ਬੜੀ ਸੂਝ-ਬੂਝ ਦੇ ਨਾਲ ਇਹ ਐਤਕੀ ਫੈਸਲਾ ਕੀਤਾ ਗਿਆ ਕਿ ਸੰਯੁਕਤ ਕਿਸਾਨ ਮੋਰਚਾ ਐਤਕੀ ਇਲੈਕਸ਼ਨ ਨਹੀਂ ਲੜੂਗਾ, ਇਹ ਜਿਹੜੀਆਂ ਲੋਕ ਸਭਾ ਚੋਣਾਂ ਦੇ ਵਿੱਚ ਭਾਗ ਨਹੀਂ ਲਊਗਾ, ਲੇਕਿਨ ਬੀਜੇਪੀ ਜਿਹੜੀ ਆ ਇਹਨੂੰ ਜਿੱਤਣ ਵੀ ਨਹੀਂ ਦੇਵੇਗਾ। ਇਹਦੀ ਇਹਨੂੰ ਹਰਾਉਣ ਲਈ ਪੂਰਾ ਪੰਜਾਬ ਨਹੀਂ, ਪੂਰੇ ਦੇਸ਼ ਵਿੱਚ ਜਿੱਥੇ ਵੀ ਸਾਡੇ ਕਿਸਾਨ ਸਾਥੀ ਹੈਗੇ ਨੇ, ਮੇਰੇ ਭਾਵ ਤੋਂ ਕਹਿਣ ਦਾ ਵੀ ਪੰਜਾਬ ਦੇ ਲੋਕ ਨਹੀਂ, ਸਾਰੇ ਦੇਸ਼ ਦੇ ਕਿਸਾਨ ਜਿਹੜੇ ਆ, ਚਾਹੇ ਉਹ ਪੰਜਾਬ ਦਾ ਸਿੱਖ ਕਿਸਾਨ ਆ, ਚਾਹੇ ਉਹ ਯੂਪੀ ਦਾ ਹਿੰਦੂ ਕਿਸਾਨ ਆ ਜਾਂ ਬਿਹਾਰ ਦਾ ਜਾਂ ਕਿਤੇ ਵੀ ਆ, ਉਹ ਸਾਰੇ ਕਿਸਾਨ ਜਿਹੜੇ ਆ ਐਤਕੀ ਉਹਨਾਂ ਨੇ ਮਨ ਬਣਾ ਲਿਆ ਵੀ ਇਹਨੂੰ ਜਿਹੜੀ ਬੀਜੇਪੀ ਆ ਇਹਨੂੰ ਐਤਕੀ ਤਖਤ ਤੇ ਨਹੀਂ, ਇਹਨੂੰ ਤਖਤੇ ਦੇ ਚਾਣ ਨਾਲ ਉੱਥੋਂ ਤੱਕ ਲੈ ਕੇ ਜਾਣਾ ਜਿੱਥੋਂ ਤੱਕ ਇਹਦੇ ਵਿੱਚ ਸਾਹ ਆ, ਸਾਹ ਇਹਨੂੰ ਮੁਕਾਉਣੇ ਫੈਸਲਾ ਕਰ ਲਿਆ। ਕਿਉਂਕਿ ਜਿਹੜੀ ਐਮਐਸਪੀ ਆ ਸਾਡੇ ਇੱਥੇ, ਜੇ ਪੰਜਾਬੀ 'ਚ ਇਹ ਕਹੀਏ, ਗੁਰੂ ਘਰ 'ਚ ਆਪਾਂ ਖੜੇ ਆ, ਕੋਈ ਸ਼ਬਦ ਨਹੀਂ ਇੱਦਾਂ ਦਾ ਬੋਲਣਾ ਚਾਹੀਦਾ ਕਿਸੇ ਨੂੰ ਵੀ। ਇਹਨਾਂ ਦੇ ਨੱਕ 'ਚ ਦਮ ਕਰਨ ਵਾਲੀ ਕੋਈ ਸਟੇਟ ਆ ਤੇ ਪੰਜਾਬ ਆ। ਪੰਜਾਬ ਤੋਂ ਇੰਨਾ ਡਰਦੇ ਆ ਜਿੱਦਾਂ ਗੁਰੂ ਸਾਹਿਬ ਤੋਂ ਮੁਗਲ ਡਰਦੇ ਸੀ, ਕਿਉਂਕਿ ਗੁਰੂ ਸਾਹਿਬ ਦੇ ਪੈਰੋਕਾਰ ਦਸਵੇਂ ਪਾਤਸ਼ਾਹ ਦੇ ਪਹਿਲੀ ਪਾਤਸ਼ਾਹੀ ਤੋਂ ਲਾ ਕੇ ਜਿਹੜੇ ਲੜਨ ਵਾਲੇ, ਜਿਨ੍ਹਾਂ ਨੇ ਸਾਡੇ ਵਾਸਤੇ ਕੁਰਬਾਨੀਆਂ ਕੀਤੀਆਂ, ਬਲੀਦਾਨ ਦਿੱਤੇ ਬੜੇ ਬੜੇ, ਚਰਖੀਆਂ ਤੇ ਚੜ੍ਹੇ, ਆਰਿਆਂ ਨਾਲ ਚੀਰੇ ਗਏ, ਬੰਦ ਬੰਦ ਕੱਟੇ ਗਏ, ਜਿਨ੍ਹਾਂ ਨੇ ਸ਼ਹੀਦ ਹੀ ਕੀਤਾ, ਬੱਚਿਆਂ ਦੇ ਟੋਟੇ ਜਿਨ੍ਹਾਂ ਨੇ ਕਰਵਾ ਕੇ ਆਪਣੇ ਗਲਾਂ 'ਚ ਪਾ ਲਏ, ਉਹਨਾਂ ਦੀ ਧਰਤੀ ਪੰਜਾਬ ਆ। ਤੇ ਇਸ ਕਰਕੇ ਜਿਹੜਾ ਜਾਬਰ ਆ ਉਹ ਜ਼ੁਲਮ ਕਰਨ ਤੋਂ ਥੋੜ੍ਹਾ ਜਿਹਾ ਝੱਕਦਾ, ਤੇ ਫੇਰ ਵੀ ਜਦੋਂ ਉਹਦਾ ਦਾਅ ਲੱਗਦਾ ਤੇ ਉਹ ਜ਼ੁਲਮ ਕਰਦਾ। ਤੇ ਐਤਕੀ ਚਾਹੇ ਉਹ ਸੰਯੁਕਤ kisan ਮੋਰਚੇ ਤੋਂ ਬਾਹਰੋਂ ਉਹ ਸਾਡੇ ਸਾਥੀ ਆ, ਸਾਡੇ ਭਰਾ ਆ, ਕੁਝ ਜਥੇਬੰਦੀਆਂ ਗਈਆਂ, ਸਾਡੀ ਹਮਦਰਦੀ ਆ ਪੂਰੀ ਉਹਨਾਂ ਨਾਲ SKM ਦੀ, ਸੰਯੁਕਤ kisan ਮੋਰਚੇ ਦੀ। ਪਰ ਜਿੰਨਾ ਉੱਥੇ ਜ਼ੁਲਮ ਸਿਤਮ ਕੀਤਾ, ਸ਼ਾਇਦ ਕਈ ਵਾਰੀ ਇੰਨਾ ਜ਼ੁਲਮ ਜਦੋਂ ਔਰੰਗਜ਼ੇਬ ਸੀ ਹੋਇਆ ਤਾਂ ਬਹੁਤ ਜ਼ੁਲਮ, ਉਦੋਂ ਵੀ ਲੋਕ ਅੱਡੇ ਖੜੇ ਹੁੰਦੇ ਆ, ਪਰ ਇਹਨਾਂ ਨੇ ਔਰੰਗਜ਼ੇਬ ਦਾ ਦੁਬਾਰੇ ਚੇਤਾ ਕਰਾਤਾ। ਜਿੱਦਾਂ ਕਿਸਾਨਾਂ ਨੂੰ ਕੁੱਟ ਪਈ ਆ, ਜਿੱਦਾਂ ਗੋਲੀਆਂ ਵਰ੍ਹੀਆਂ ਆ, ਜਿੱਦਾਂ ਲੋਕਾਂ ਦੀਆਂ ਮੌਤਾਂ ਹੋਈਆਂ, ਇਕੱਲੇ ਸ਼ੁਭਕਰਨ ਦੀ ਮੌਤ ਨਹੀਂ ਹੋਈ, ਹੋਰ ਵੀ ਮੌਤਾਂ ਹੋਈਆਂ ਉੱਥੇ, ਬਹੁਤ ਬੁਰਾ ਹਾਲ ਕੀਤਾ। ਉੱਥੇ ਦਿੱਲੀ ਦੇ ਮੋਰਚੇ 'ਚ ਸਾਡਾ ਸੱਤ ਸੌ ਤੋਂ ਵੱਧ kisan ਸ਼ਹੀਦ ਹੋ ਗਿਆ। ਇੰਨੀਆਂ ਵੱਡੀਆਂ ਸ਼ਹੀਦੀਆਂ, ਉਹ ਪੰਜਾਬ ਦੇ ਲੋਕਾਂ ਦੇ ਮਨਾਂ ਵਿੱਚ ਇੱਕ ਜਜ਼ਬਾ ਆ, ਇੱਕ ਲੜਨ ਦੀ ਸਪਿਰਿਟ ਆ ਪੰਜਾਬ ਦੇ ਲੋਕਾਂ ਵਿੱਚ, ਕਿਉਂਕਿ ਇੱਥੇ ਗੁਰੂ ਸਾਹਿਬ ਦੀ ਚਰਨ ਛੋਹ ਆ, ਗੁਰੂ ਸਾਹਿਬ ਦੇ ਪੈਰੋਕਾਰ ਆ। ਇਸ ਕਰਕੇ ਅਸੀਂ ਜਜ਼ਬਾਤ ਰੱਖਦੇ ਆ ਵੀ ਦੁਸ਼ਮਣ ਦੇ ਨਾਲ ਲੜਨਾ ਕਿੱਦਾਂ। ਇਹ ਦੁਸ਼ਮਣ ਜਿਹੜਾ ਆ ਹੁਣ ਸਾਡੇ ਸਿਰ ਤੇ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਦਾ ਬਹਾਨਾ ਲਾ ਕੇ ਆ ਬੈਠਾ। ਇਹ ਠੀਕ ਆ ਗੱਲ ਵੀ ਅਸੀਂ, ਮੈਂ ਪਹਿਲੋਂ ਜਿਵੇਂ ਕਿਹਾ, ਮੇਰੇ ਸਾਥੀਆਂ ਨੇ ਕਿਹਾ, ਬੜੇ ਪਿਆਰੇ ਸਾਥੀ ਆ, ਬੜੇ ਸੂਝਵਾਨ ਆ, ਵੀ ਅਸੀਂ ਅਨਾਰਕਿਸਟ ਨਹੀਂ ਗੇ, ਅਨਾਰਕੀ ਨਹੀਂ ਫੈਲਾਉਣੀ ਚਾਹੁੰਦੇ, ਅਸੀਂ ਸ਼ਾਂਤੀ ਦੇ ਪੁਜਾਰੀ ਆ। ਸ਼ਾਂਤੀ ਦਾ ਕਰਕੇ ਤੇ ਗੁਰੂ ਸਾਹਿਬ ਹੋਣੀ ਤੱਤੀਆਂ ਤਵੀਆਂ ਤੇ ਬੈਠੇ, ਚਾਂਦਨੀ ਚੌਕ ਵਿੱਚ ਸੀਸ ਲੁਹਾ ਲਿਆ ਉਹਨਾਂ ਨੇ। ਅਸੀਂ ਸ਼ਾਂਤੀ ਨੂੰ ਬਹਾਲ ਰੱਖਣਾ, ਲੇਕਿਨ ਇਹ ਜਿਹੜਾ ਦੁਸ਼ਮਣ ਆ, ਇਹ ਦੁਸ਼ਮਣ ਸਾਡੇ ਸਿਰ ਤੇ ਚੜ੍ਹ ਕੇ ਆ ਗਿਆ। ਦੁਸ਼ਮਣ ਨੂੰ ਵੀ ਆਪਾਂ ਹੱਥ ਦਿਖਾ ਲੈਣੇ ਆ। ਦੁਸ਼ਮਣ ਨੂੰ ਚਾਹੇ ਕਾਲੇ ਝੰਡੇ ਦਿਖਾ ਲਈਏ, ਮੇਰੇ ਵੀਰ ਕਹਿ ਕੇ ਗਏ ਆ, ਚਾਹੇ ਪਿੰਡਾਂ ਦੇ ਵਿੱਚ, ਸ਼ਹਿਰਾਂ 'ਚ ਫਲੈਕਸ ਲਾਈਏ, ਵੱਡੇ ਵੱਡੇ ਹੋਰਡਿੰਗ ਲਾਈਏ, ਫਲੈਕਸ ਲਾਈਏ, ਜਦੋਂ ਲੋੜ ਪਵੇ ਇਹਨਾਂ ਦਾ ਕੈਂਡੀਡੇਟ ਆਉਂਦਾ, ਚਾਹੇ ਰੋਡ ਤੇ ਖੜ੍ਹ ਕੇ ਲਾਈਨ ਬਣਾ ਲਈਏ ਪੰਜ ਸੱਤ ਸੌ ਬੰਦੇ ਦੀ ਲੰਮੀ, ਉੱਥੇ ਖੜ੍ਹੇ ਹੋਈਏ, ਉਹਨਾਂ ਨੂੰ ਕਾਲੀਆਂ ਝੰਡੀਆਂ ਦਿਖਾ ਲਈਏ, ਨਾਅਰੇ ਲਾਈਏ ਵੀ ਇਹ ਜਿਹੜੇ ਇਹ ਦੇਸ਼ ਦੇ ਗੱਦਾਰ ਆ, ਇਹਨਾਂ ਨੂੰ ਵੋਟ ਨਹੀਂ ਪਾਉਣੀ, ਇਹਨਾਂ ਨੇ ਦੇਸ਼ ਨੂੰ ਖਤਮ ਕਰ ਦੇਣਾ, ਇਹਨਾਂ ਨੇ ਦੇਸ਼ ਨੂੰ ਕਾਰਪੋਰੇਟ ਸੈਕਟਰ ਦੇ ਕੋਲ ਵੇਚ ਦੇਣਾ। ਅੱਧਿਓਂ ਜ਼ਿਆਦਾ ਇਹਨਾਂ ਨੇ, ਅੱਧਿਓਂ ਜ਼ਿਆਦਾ ਕੀ, ਇਹਨਾਂ ਨੇ ਅੱਸੀ ਪਚਾਸੀ ਪਰਸੈਂਟ ਜਿਹੜੇ ਕਾਰਪੋਰੇਟ ਸੈਕਟਰ ਆ, ਕਾਰਪੋਰੇਟ ਘਰਾਣੇ ਆ, ਅੰਬਾਨੀ, ਅਡਾਨੀ, ਡਾਲਮੀਆ, ਦੂਜੇ ਤੀਜੇ ਜਿਹੜੇ ਹੈਗੇ ਆ ਟਾਟੇ ਬਿਰਲੇ, ਉਹਨਾਂ ਨੂੰ ਸਾਡਾ ਮੁਲਕ ਜਿਹੜਾ ਵੇਚ ਦਿੱਤਾ।
ਤੁਹਾਨੂੰ ਸਾਰਿਆਂ ਨੂੰ ਪਤਾ ਕਿ ਚੋਣਾਂ ਦਾ ਬਿਗਲ ਵੱਜ ਚੁੱਕਾ, ਪਿੰਡ ਪਿੰਡ ਜਿਹੜੇ ਆ ਬੀਜੇਪੀ ਸਾਥੀ ਫਿਰਦੇ ਆ, ਬਹੁਤ ਪਿੰਡਾਂ 'ਚ ਤੇ ਸਾਡੇ ਪਿੰਡਾਂ 'ਚ ਵੀ ਆਉਂਦੇ ਆ, ਪਰ ਚੋਰੀ ਆਉਂਦੇ ਆ ਜੀ। ਇੱਕ ਬੇਨਤੀ ਮੈਂ ਕਰਨੀ ਆ ਕਿ ਜੋ ਮੋਦੀ ਨੇ ਕੀਤਾ ਸਾਰਿਆਂ ਨੂੰ ਪਤਾ ਆਪਾਂ ਨੂੰ, ਜੋ ਦਿੱਲੀ ਮੋਰਚਾ ਲਾਇਆ ਆਪਾਂ ਤੇਰਾਂ ਮਹੀਨੇ, ਆਪਾਂ ਨੂੰ ਕਿੱਦਾਂ ਮੋਦੀ ਨੇ ਖਰਾਬ ਕੀਤਾ, ਇਕੱਲੇ ਇਕੱਲੇ ਕਿਸਾਨ ਨੂੰ ਪਤਾ, ਦੱਸਣ ਦੀ ਕੋਈ ਲੋੜ ਨਹੀਂ ਗੀ। ਆਪਾਂ ਏਕਤਾ ਬਣਾਉਣੀ ਆ। ਇੱਕ ਮਸਲਾ ਪਿੰਡਾਂ 'ਚ ਖੜਦਾ ਹੋਰ, ਮੇਰੇ ਪਿੰਡ ਦੇ ਬੀਜੇਪੀ ਦਾ ਬੰਦਾ ਕੋਈ ਵੀ ਨਹੀਂ ਸੀਗਾ ਪਿਛਲੀ ਵਾਰੀ ਵੋਟਾਂ 'ਚ ਪਈਆਂ ਤੇ ਪੰਦਰਾਂ ਵੋਟਾਂ ਪੈ ਗਈਆਂ ਬੀਜੇਪੀ ਨੂੰ। ਮੈਂ ਸਾਰੀ ਖੋਜ ਕੱਢੀ, ਪੰਦਰਾਂ ਹਜ਼ਾਰ ਰੁਪਏ ਦਿੱਤਾ ਰਾਤ ਨੂੰ ਆ ਕੇ। ਇਹਨਾਂ ਲੋਕਾਂ ਨੇ ਪੈਸੇ ਵੰਡਣੇ ਆ ਘਰ ਘਰ ਜਾ ਕੇ, ਇਹ ਖਿਆਲ ਰੱਖਿਓ ਮਾੜਾ ਜਿਹਾ, ਹਰੇਕ ਨੂੰ ਸਮਝਾਇਓ ਵੋਟਰ ਨੂੰ। ਸਾਡੀ ਮੇਰੀ ਬੇਨਤੀ ਇਹ ਆ, ਕਿਸੇ ਨੂੰ ਮੂੰਹ ਨਾ ਲਾਉਣ ਦਿਓ, ਵੋਟਰ ਨੂੰ ਸਮਝਾਉਣ ਦੀ ਲੋੜ ਆ ਕਿ ਸਾਡੇ ਨਾਲ ਮੋਦੀ ਨੇ ਕੀਤਾ ਕੀ ਆ। ਕਾਲੇ ਕਾਨੂੰਨ ਲਿਆਂਦੇ, ਉਸ ਤੋਂ ਬਾਅਦ ਤੇਰਾਂ ਮਹੀਨੇ ਸਾਨੂੰ ਕੋਈ ਨਿਆਂ ਨਹੀਂ ਮਿਲਿਆ। ਸੱਤ ਸੌ ਪੰਜਾਹ ਕਿਸਾਨ ਸ਼ਹੀਦ ਹੋ ਗਏ, ਉਹਨਾਂ ਦੇ ਪੱਲੇ ਕੁਛ ਨਹੀਂ ਪਿਆ, ਕਿਸੇ ਨੂੰ ਮੁਆਵਜ਼ਾ ਨਹੀਂ ਮਿਲਿਆ। ਲਖੀਮਪੁਰ ਜੀ ਕੋਈ ਖੀਰੀ 'ਚ ਕੀ ਹੋਇਆ, ਕਤਲਕਾਂਡ ਏਡਾ ਵੱਡਾ ਹੋਇਆ, ਉੱਥੇ ਤੇ ਕੋਈ ਨਿਆਂ ਨਹੀਂ ਮਿਲਿਆ। ਇਹ ਲੋਕਾਂ ਨੂੰ ਸਮਝਾਉਣ ਦੀ ਲੋੜ ਆ, ਲੋਕ ਸਮਝਣਗੇ। ਸਾਥੀ ਕਹਿ ਗਏ ਆਪਾਂ ਨੂੰ ਮਜ਼ਦੂਰਾਂ ਬਾਰੇ, ਮਜ਼ਦੂਰਾਂ ਨਾਲ ਆਪਾਂ ਨੇ ਖੜਨਾ, ਨਾਲ ਖੜਨਾ। ਸਾਥੀ ਕਿਸਾਨ ਨਹੀਂ ਖੜਦੇ, ਘੱਟ ਖੜਦੇ ਆ, ਸਾਰਿਆਂ ਨੂੰ ਖੜਨਾ ਚਾਹੀਦਾ।
ਕਿੱਲ ਠੋਕ ਕੇ ਕੰਧਾਂ ਕਰ ਦਿੱਤੀਆਂ ਤੇ ਆਪਣਾ ਵੀ ਫਰਜ਼ ਬਣਦਾ ਵੀ ਹੁਣ ਇਹਨਾਂ ਨੇ ਪਿੰਡਾਂ 'ਚ ਆਉਣਾ, ਆਪਾਂ ਆਪਣੀ ਜਿਹੜੀ ਵੋਟ ਦੀ ਸ਼ਕਤੀ ਆ ਉਹਨੂੰ ਵੀ ਕਿਸੇ ਢੰਗ ਨਾਲ ਇਸਤੇਮਾਲ ਕਰੀਏ ਤੇ ਇਹ ਜਿਹੜੀ ਸਰਕਾਰ ਹੈ। ਸੋ ਪਿੰਡ 'ਚ ਜੇ ਆਉਂਦੇ ਆ, ਆਪਾਂ ਇਹਨਾਂ ਤੋਂ ਸਵਾਲ ਪੁੱਛਣੇ ਆ। ਸਵਾਲ ਸਾਡੇ ਕਿਹੜੇ ਆ ਕਿ ਜੋ ਸਾਡੇ ਨਾਲ ਇਹਨਾਂ ਨੇ ਵਾਅਦੇ ਕੀਤੇ। ਜਦੋਂ ਸਾਡੇ ਰਸਤੇ ਰੋਕੇ ਜਾਂਦੇ ਆ, ਉਦੋਂ ਇਹ ਐਮਪੀਆਂ ਦੀ ਜ਼ਬਾਨ ਬੰਦ ਕਿਉਂ ਰਹਿੰਦੀ ਆ ਜਿਹੜੇ ਅੱਜ ਇਲੈਕਸ਼ਨਾਂ ਤੇ ਖੜੇ ਆ? ਭਾਵੇਂ ਭਾਜਪਾ ਵਾਲੇ ਆ, ਭਾਵੇਂ ਵਿਰੋਧੀ ਆ, ਉਹ ਵੀ ਸਾਡੇ ਹੱਕ 'ਚ ਕੋਈ ਨਹੀਂ ਬੋਲਦਾ। ਕਿਸਾਨ ਇਕੱਲਾ ਹੀ ਲੜਦਾ ਆ। ਜੇਕਰ ਉੱਥੇ ਸ਼ੁਭਕਰਨ ਸ਼ਹੀਦ ਹੋਇਆ ਤਾਂ ਉਹਦੇ ਲਈ ਲੜਾਈ ਆਪਾਂ ਕਿਸਾਨਾਂ ਨੇ, ਮਜ਼ਦੂਰਾਂ ਨੇ ਰਲ ਕੇ ਲੜੀ ਆ, ਹੋਰ ਸਾਡੇ ਹੱਕ 'ਚ ਕਿਸੇ ਨੇ ਆਵਾਜ਼ ਨਹੀਂ ਉਠਾਈ। ਸੋ ਅੱਜ ਆਪਾਂ ਨੂੰ ਵੀ ਮੌਕਾ ਹੈ। ਮਾਲਵੇ ਦੇ ਵਿੱਚ ਜਦੋਂ ਜਾਂਦਾ ਆ ਬੀਜੇਪੀ ਵਾਲਾ ਉਹ ਹੰਸਰਾਜ ਹੰਸ, ਤੇ ਉਹਦਾ ਡਟਵਾਂ ਵਿਰੋਧ ਹੁੰਦਾ ਹੈ, ਉਹਨੂੰ ਪਿੰਡਾਂ 'ਚੋਂ ਭਜਾਇਆ ਜਾਂਦਾ ਹੈ। ਸੋ ਆਪਾਂ ਵੀ ਇਹਨੂੰ ਇੱਥੇ ਇਦਾਂ ਹੀ ਲਾਮਬੰਦੀ ਕਰਕੇ ਜਦੋਂ ਆਪਾਂ ਨੂੰ ਮੈਸੇਜ ਆਉਂਦਾ, ਆਪਾਂ ਉਸ ਟਾਈਮ ਤੇ ਹਾਜ਼ਰ ਹੋ ਕੇ ਇਹਨਾਂ ਦੇ ਖਿਲਾਫ ਪ੍ਰੋਟੈਸਟ ਕਰੀਏ। ਪ੍ਰੋਟੈਸਟ ਆਪਾਂ ਕਰਨਾ ਕਿੱਦਾਂ ਵੀ ਇਹਨਾਂ ਨਾਲ ਲੜਨਾ ਨਹੀਂ, ਇਹਨਾਂ ਦਾ ਆਪਾਂ ਬੋਲਣਾ ਨਹੀਂ, ਕੋਈ ਭੜਕਾਹਟ 'ਚ ਨਹੀਂ ਆਉਣਾ। ਸ਼ਾਂਤਮਈ ਆਪਾਂ ਜਿਹੜੇ ਆ ਕਾਲੇ ਝੰਡਿਆਂ ਦੇ ਇਹਨਾਂ ਨੂੰ ਵਿਖਾਵੇ ਕਰਨੇ, ਸ਼ਾਂਤਮਈ ਆਪਾਂ ਇਹਨਾਂ ਨੂੰ ਬੈਠ ਕੇ ਜਦੋਂ ਆਪਣੇ ਪਿੰਡ 'ਚ ਆਉਂਦੇ ਆ ਤੇ ਆਪਾਂ ਇਹਨਾਂ ਕੋਲ ਸਵਾਲ ਪੁੱਛਣੇ ਆ, ਭਾਵੇਂ ਸਰਕਾਰ ਆਪੋਜੀਟ ਖੜਾ ਹੋਵੇ ਚਾਹੇ ਬੀਜੇਪੀ ਦਾ, ਸਾਰਿਆਂ ਨੂੰ ਆਪਾਂ ਇਹ ਸਵਾਲ ਕਰਨੇ ਆ ਕਿ ਤੁਸੀਂ ਆ ਇੰਨਾ ਦੇਸ਼ ਆਜ਼ਾਦ ਹੋਏ ਨੂੰ ਸਾਲ ਹੋ ਗਏ ਆ ਕਿ ਸਾਡੇ ਲਈ ਕੀਤਾ ਕੀ ਆ? ਸਾਡੇ ਹਾਲਾਤ ਦਿਨੋਂ ਦਿਨ ਥੱਲੇ ਨੂੰ ਕਿਉਂ ਜਾ ਰਹੇ ਆ? ਕਿਸਾਨੀ ਥੱਲੇ ਨੂੰ ਕਿਉਂ ਜਾ ਰਹੀ ਆ? ਮਜ਼ਦੂਰ ਕਿਉਂ ਜਾ ਰਹੇ ਆ ਥੱਲੇ? ਤੇ ਜਿਹੜਾ ਸਰਮਾਏਦਾਰ ਆ ਉਹ ਅਮੀਰ ਕਿਉਂ ਹੋ ਰਿਹਾ? ਤੁਹਾਡੀਆਂ ਤਿਜੋਰੀਆਂ ਕਿਉਂ ਏਡੀਆਂ ਏਡੀਆਂ ਭਰ ਰਹੀਆਂ? ਤੁਸੀਂ ਵੱਡੀਆਂ ਵੱਡੀਆਂ ਪੈਨਸ਼ਨਾਂ, ਵੱਡੇ ਵੱਡੇ ਟੀਏ ਕਿੱਦਾਂ ਲੈ ਰਹੇ ਆ, ਜਦੋਂ ਸਾਡੇ ਕਿਸਾਨ ਨੂੰ ਬੁੱਢੇ ਹੋਏ ਨੂੰ ਕੋਈ ਪੈਨਸ਼ਨ ਹੀ ਹੈ ਨਹੀਂ? ਆਪਾਂ ਮੰਗ ਕਰਦੇ ਹਾਂ ਵੀ ਜਿਹੜਾ ਕਿਸਾਨ ਖੇਤੀ ਕਰਦਾ, ਉਹ ਜਦੋਂ ਸੱਠ ਸਾਲ ਤੋਂ ਉੱਪਰ ਹੋ ਜਾਂਦਾ, ਉਹਦੀ ਵੀ ਦਸ ਹਜ਼ਾਰ ਪੈਨਸ਼ਨ ਲਾਈ ਜਾਵੇ। ਸਾਡੀਆਂ ਬਜ਼ੁਰਗ ਮਾਤਾਵਾਂ ਜਿਹੜੀਆਂ ਘਰਾਂ ਦੇ ਵਿੱਚ ਲੇਖਾ ਦਿੰਦੀਆਂ, ਉਹਨਾਂ ਦੀ ਵੀ ਪੈਨਸ਼ਨ ਲੱਗੇ, ਉਹਨਾਂ ਨੂੰ ਵੀ ਮੈਡੀਕਲ ਸਹੂਲਤਾਂ ਮਿਲਣ।
ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਅਨੁਸਾਰ ਸਾਨੂੰ ਜਿਹੜਾ ਕੀਮਤਾਂ ਦਿੱਤੀਆਂ ਜਾਣ, ਸਾਡੀ ਫਸਲ ਦੀ ਕੀਮਤ ਦਿੱਤੀ ਜਾਵੇ। ਲਾਲਾ ਦਿਨੋਂ ਦਿਨ ਦੁੱਗਣਾ ਹੁੰਦਾ ਜਾਂਦਾ, ਦੁੱਗਣੀ ਕਮਾਈ ਕਰੀ ਜਾਂਦਾ। ਸਵੇਰ ਨੂੰ ਅਸੀਂ ਸਮਾ ਜਦੋਂ ਦਿੰਦੇ ਆ, ਲੈ ਕੇ ਜਾਂਦੇ ਆ ਸਬਜ਼ੀਆਂ ਜਾਂ ਕੋਈ ਹੋਰ ਸਮਾਨ ਲੈ ਕੇ ਜਾਂਦੇ ਆ ਦੁਕਾਨ ਤੇ, ਤੇ ਲਾਲੇ ਵੀਹ ਰੁਪਈਏ ਤੋਂ ਸ਼ੁਰੂ ਕਰਦੇ ਆ, ਵੀਹ ਰੁਪਈਏ ਟੋਕਰੀ, ਵੀਹ ਰੁਪਈਏ ਟੋਕਰੀ। ਉਹ ਤੋਂ ਬਾਅਦ ਪੰਜਾਹ ਪੈਸੇ, ਪੰਜਾਹ ਪੈਸੇ, ਦੂਜਾ ਕਹਿੰਦਾ ਪੰਜਾਹ ਪੈਸੇ, ਤੀਜਾ ਕਹਿੰਦਾ ਇੱਕੀ ਰੁਪਈਏ, ਇੱਕੀ ਤੋਂ ਸਾਢੇ ਇੱਕੀ ਤੇ ਸਾਡੀ ਉਹ ਟੋਕਰੀ ਲੈ ਜਾਂਦੇ ਆ। ਉਹੀ ਸਬਜ਼ੀ ਜਦੋਂ ਉਹਨਾਂ ਦੀਆਂ ਦੁਕਾਨਾਂ ਤੇ ਸੱਜ ਜਾਂਦੀ ਹੈ, ਘੰਟੇ ਬਾਅਦ ਉਹ ਤੀਹ ਰੁਪਏ ਕਿਲੋ ਹੋ ਜਾਂਦੀ ਆ। ਸਾਡੀ ਟੋਕਰੀ ਭਾਵੇਂ ਦਸ ਕਿਲੋ ਦੀ ਹੋਵੇ, ਉਹ ਇੱਕੀ ਸਾਢੇ ਇੱਕੀ ਦੀ। ਤੇ ਜਿਹੜੇ ਅਸੀਂ ਵੱਟਦੇ ਆ, ਜ਼ਿਮੀਂਦਾਰ ਜਾਂਦੇ ਆ ਮੰਡੀ 'ਚ ਦੇਖੀਦਾ, ਉਹ ਮੁੜ ਕੇ ਉੱਥੇ ਜਾ ਕੇ ਉੱਥੇ ਚਾਹ ਦੀ ਦੁਕਾਨ ਆ, ਸਮੋਸਿਆਂ ਦੀ ਦੁਕਾਨ ਹੁੰਦੀ ਆ, ਸਵੇਰ ਦੇ ਭੁੱਖੇ ਮਰੇ ਹੁੰਦੇ ਆ, ਉਹ ਸੌ ਰੁਪਏ ਉੱਥੇ ਖਰਚ ਕੇ ਉੱਥੇ ਆ ਜਾਂਦੇ। ਸੋ ਇਹ ਸਾਡੇ ਹਾਲਾਤ ਬਣੇ ਆ ਕਿ ਜਿਹੜੀ ਸਾਡੇ ਘਰ 'ਚ ਪੈਦਾ ਹੋਣ ਵਾਲੀ ਚੀਜ਼ ਆ, ਉਹਦਾ ਕੋਈ ਸਕੀਮ ਹੀ ਹੈ ਨਹੀਂ। ਉਹ ਅਸੀਂ ਭੰਗ ਦੇ ਭਾੜੇ ਸੁੱਟ ਕੇ ਆਉਂਦੇ ਆ, ਜਦੋਂ ਲਾਲੇ ਦੀ ਦੁਕਾਨ ਤੇ ਚਲੇ ਜਾਂਦੀ ਆ, ਸਾਨੂੰ ਉਹਦਾ ਦੁੱਗਣਾ ਤਿੱਗਣਾ ਮੁੱਲ ਦੇਣਾ ਪੈਂਦਾ। ਸੋ ਇਸੇ ਆਧਾਰ ਤੇ ਆਪਾਂ ਲੜਾਈਆਂ ਲੜਦੇ ਆ। ਜੇ ਬਿਜਲੀ ਬਿੱਲ ਵੀਹ ਸੌ ਵੀਹ ਜਿਹੜਾ ਉਹ ਮੰਨਿਆ ਸੀਗਾ ਵੀ ਅਸੀਂ ਇਹਨੂੰ ਲਾਗੂ ਨਹੀਂ ਕਰਦੇ, ਪਾਸ ਨਹੀਂ ਕਰਦੇ, ਕਿਸਾਨਾਂ ਨਾਲ ਸਹਿਮਤੀ ਬਣੀ ਸੀ, ਪਰ ਉਹਨੂੰ ਲੁਕਵੇਂ ਢੰਗ ਨਾਲ ਉਹ ਕਰ ਰਹੇ ਸੀ, ਚਿੱਪ ਵਾਲੇ ਮੀਟਰ ਲਾ ਰਹੇ, ਸਾਡੇ ਘਰਾਂ 'ਚ ਮੀਟਰ ਲੱਗ ਰਹੇ। ਜਦੋਂ ਚਿੱਪ ਵਾਲੇ ਮੀਟਰ ਲੱਗ ਗਏ, ਸਿੱਧਾ ਆਨਲਾਈਨ ਡਾਟਾ ਉਹਨਾਂ ਦੇ ਕੋਲ ਚਲੇ ਗਿਆ, ਨਾ ਸਾਡੇ ਘਰ ਕਿਸੇ ਨੇ ਕਨੈਕਸ਼ਨ ਕੱਟਣਾ, ਉਹਨਾਂ ਘਰੋਂ ਤੁਹਾਡੀ ਬੱਤੀ ਬੰਦ ਹੋ ਜਾਣੀ, ਸਿੱਧੀ ਲਾਲੇ ਨੇ ਖਰੀਦ ਲੈਣੀ ਹੈ। ਇਸ ਢੰਗ ਨਾਲ ਉਹ ਪ੍ਰਾਈਵੇਟੇਸ਼ਨ ਲਿਆ ਰਹੇ ਆ। ਨਵੇਂ ਸਾਈਲੋ ਜਿਹੜੇ ਬਣਾਏ ਆ, ਇਹਦੇ ਨਾਲ ਸਾਡੀ ਮੰਡੀਕਰਨ ਸਾਡਾ ਫੇਲ ਹੋ ਜਾਣਾ। ਸੋ ਇਸ ਕਰਕੇ ਆਪਾਂ ਜਿਹੜੀਆਂ ਮੰਗਾਂ ਦਾ ਚਾਰਟਰ ਦਾ ਇੱਕ ਇੱਕ ਬੈਨਰ ਬਣਾ ਲਈਏ ਵੱਡਾ, ਆਪੋ ਆਪਣੀ ਜਥੇਬੰਦੀ ਇੱਕ ਇੱਕ ਬੈਨਰ ਵੱਡਾ ਬਣਾ ਲਵੇ, ਉਹ ਮੰਗਾਂ ਦਾ ਉੱਤੇ ਚਾਰਟਰ ਹੋ। ਆਪੋ ਆਪਣੀ ਜਥੇਬੰਦੀ ਆਪਣੀ ਸਮਰੱਥਾ ਮੁਤਾਬਕ ਕਾਲੇ ਝੰਡੇ ਵੀ ਬਣਾ ਕੇ ਰੱਖੇ, ਤੇ ਜਦੋਂ ਸਾਨੂੰ ਲੋੜ ਪਵੇ ਉਸੇ ਟਾਈਮ ਸਾਨੂੰ ਕਾਲ ਆਵੇ ਤਾਂ ਅਸੀਂ ਝੰਡੇ ਤੇ ਡੰਡੇ ਲੈ ਕੇ ਉੱਥੇ ਹਾਜ਼ਰ ਹੋ ਜਾਈਏ।
ਹੁਣ ਝੰਡੇ ਦਿਖਾਉਣੇ ਆ, ਉਹਨਾਂ ਦਾ ਪਿੱਛਾ ਕਰਨਾ ਕਿ ਆਪਾਂ ਰਾਹ ਰੋਕਣਾ ਹੈ। ਜੇ ਆਪਾਂ ਰਾਹ ਰੋਕਾਂਗੇ ਤਾਂ ਟਕਰਾਅ ਹੋ ਸਕਦਾ। ਤੇ ਸਭ ਤੋਂ ਮੈਨੂੰ ਦੂਜੀ ਗੱਲ ਭਾਈ ਦੀ ਬਹੁਤ ਅੱਛੀ ਲੱਗੀ ਵੀ ਇਹਦੇ ਵਿੱਚ ਜਿਹੜੇ ਗਲਤ ਅਨਸਰ ਆ ਸਕਦੇ ਆ, ਉਹਦੇ ਵੱਲ ਆਪਾਂ ਨੂੰ ਸਾਵਧਾਨ ਹੋਣਾ ਪੈਣਾ। ਆਪਣੇ ਜਿਹੜੀ ਜਿਵੇਂ ਸਾਡੇ ਪਿੰਡ ਦੇ ਮੁੰਡੇ ਹੈਗੇ, ਸਾਨੂੰ ਤਾਂ ਪਤਾ ਹੈਗਾ ਕਿ ਦੂਜਾ ਬੰਦਾ ਬਾਹਰੋਂ ਆਇਆ, ਉਹਦੇ ਬਾਰੇ ਚੁਕੰਨਾ ਹੋਣਾ। ਬਾਕੀ ਤੁਹਾਡੀ ਗੱਲ ਸਹੀ ਹੈ ਵੀ ਆਰਗੂਮੈਂਟ ਜਿਹੜੀ ਹੈਗੀ ਹੈ ਵੀ ਡਿਮਾਂਡ ਸਾਡੀਆਂ ਕਿਹੜੀਆਂ, ਵੀ ਇੱਕ ਵੀ ਡਿਮਾਂਡ ਉਹਨਾਂ ਨੇ ਪੂਰੀ ਨਹੀਂ ਕੀਤੀ। ਬਾਕੀ ਪਹਿਲੀ ਗੱਲ ਛੱਡੋ ਵੀ ਦੋ ਹਜ਼ਾਰ ਦੋ ਬਾਈ ਥਾਈਂ ਉਹਨਾਂ ਨੇ ਦੁੱਗਣੀ ਕਰਨੀ ਸੀ ਆਮਦਨ, ਉਹ ਦੁੱਗਣੀ ਤਾਂ ਕਾਹਦੀ ਹੋਈ, ਅੱਧੀ ਰਹਿ ਗਈ। ਆਪ ਹੀ ਦੇਖ ਲਓ, ਮੇਰਾ ਖਿਆਲ ਹੈ ਵੀ ਹਰ ਬੰਦਾ ਛੋਟਾ ਜ਼ਿਮੀਂਦਾਰ ਆ, ਵੱਡਾ, ਲਿਮਿਟ ਟੂ ਲਿਮਿਟ ਹੀ ਚੱਲਦਾ। ਸੂਤ ਆ ਗਿਆ ਤਾਂ ਠੀਕ ਹੈ, ਨਹੀਂ ਤਾਂ ਅੱਲਾ ਅੱਲਾ ਖੈਰ।
ਇਹਦਾ ਏਜੰਡਾ ਤਾਂ ਤੁਹਾਨੂੰ ਮੇਰੇ ਸਾਥੀਆਂ ਨੇ ਸਾਰਾ ਦੱਸ ਹੀ ਦਿੱਤਾ, ਪਰ ਸਭ ਤੋਂ ਵੱਡੀ ਗੱਲ ਇਹ ਹੈ, ਆਪਣੇ ਟਕਸਾਲ ਤੋਂ ਆਪਾਂ ਵਿਚਾਰ ਰੱਖਣ ਦੀ ਲੋੜ ਹੈ ਆਪਾਂ ਨੂੰ।
ਤੇ ਦੂਸਰਾ ਜਿਹੜਾ ਆਪਾਂ ਉਹਨਾਂ ਦਾ ਤਾਂ ਵਿਰੋਧ ਕਰਨਾ, ਪਰ ਮੈਂ ਤੁਹਾਨੂੰ ਇੱਕ ਦੱਸ ਥੋੜ੍ਹੇ ਦਿਨਾਂ ਦੀ ਗੱਲ ਦੱਸਦਾ, ਜੇ ਆਪਾਂ ਵੋਟਰ ਨੂੰ ਸਮਝਾ ਸਕੀਏ ਨਾ, ਉਸ ਤੋਂ ਵੱਡੀ ਗੱਲ ਕੋਈ ਨਹੀਂ ਹੈਗੀ। ਥੋੜ੍ਹੇ ਦਿਨਾਂ ਦੀ ਗੱਲ ਹੈ, ਫਿਰ ਮੈਨੂੰ ਉੱਥੇ ਫਿਲੌਰ ਲਾਲਿਆਂ ਦੇ ਮੁੰਡੇ ਬਹਿ ਗਏ, ਉਹਨਾਂ ਨਾਲ ਮੈਂ ਤਾਂ ਗੱਲ ਕਰਨ ਲੱਗ ਪਿਆ। ਮੈਂ ਕਿਹਾ ਯਾਰ ਤੁਸੀਂ ਕਹਿ ਦਿੰਦੇ ਵੀ ਕਿਸਾਨਾਂ ਦੀ ਐਮ ਐਸ ਪੀ ਆ, ਮੈਂ ਕਿਹਾ ਤੁਸੀਂ ਕਦੇ ਸੋਚ ਕੇ ਦੇਖਿਆ ਕਿ ਜਿਹੜੀ kisan ਤਿੰਨ ਚਾਰ ਰੁਪਏ ਚੀਜ਼ ਵੇਚ ਕੇ ਤਾਂ ਤੁਹਾਨੂੰ ਪੰਜਾਹ ਰੁਪਏ ਕਿਉਂ ਮਿਲ ਰਹੀ ਆ? ਉਹ ਕਹਿੰਦੇ ਯਾਰ ਇਹ ਤਾਂ ਗੱਲ ਸਹੀ ਆ। ਮੈਂ ਕਿਹਾ ਐਮ ਐਸ ਪੀ ਅਸੀਂ ਤੁਹਾਡੇ ਲਈ ਲੜ ਰਹੇ ਆ ਤੇ ਤੁਹਾਨੂੰ ਪਤਾ ਹੋਊਗਾ ਵੀ ਚੀਜ਼ ਦਸ ਰੁਪਏ ਦੀ ਵਿਕੇ ਤੇ ਪੰਜ ਰੁਪਏ ਖਰਚਾ, ਤੁਹਾਨੂੰ ਵੀਹ ਦੀ ਮਿਲ ਜਾਊ, ਤੁਹਾਨੂੰ ਪੰਜਾਹ ਦੀ ਕੋਈ ਦੇ ਨਹੀਂ ਸਕਦਾ। ਕਿਉਂਕਿ ਸਾਨੂੰ ਲੋੜ ਇਹ ਵੀ ਆ ਵੀ ਅਸੀਂ ਆਪਣੇ ਵੋਟਰਾਂ ਨੂੰ ਵੀ ਸਮਝਾਈਏ। ਐਸਸੀ ਭਾਈਚਾਰਾ ਵਿਚਾਰਾ ਉਹ ਸਾਨੂੰ ਕਹਿੰਦੇ ਸਾਡੀ ਮਜ਼ਦੂਰਾਂ ਦੀ ਗੱਲ ਨਹੀਂ ਕਰਦੇ, ਉੱਥੇ ਵੀ ਅਸੀਂ ਪਿੱਛੇ ਆ। ਉਹਨਾਂ ਨੂੰ ਵੀ ਸਾਨੂੰ ਨਾਲ ਲੈ ਕੇ ਤੁਰਨ ਦੀ ਲੋੜ ਆ, ਉਹਨਾਂ ਨੂੰ ਵੀ ਸਮਝਾਉਣਾ ਭਾਈ ਅਸੀਂ ਤੁਹਾਡੇ ਜਿਹੜੀ ਬਾਰਾਂ ਘੰਟੇ ਡਿਊਟੀ ਕੀਤੀ ਆ, ਅਸੀਂ ਉਹਨੇ ਵੀ ਅਸੀਂ ਸੰਘਰਸ਼ ਤੁਹਾਡੇ ਲਈ ਲੜ ਰਹੇ ਆ। ਸੋ ਇਹ ਚੀਜ਼ਾਂ ਆਪਾਂ ਵਿਰੋਧ ਜਿਹੜਾ ਉਹਨਾਂ ਦਾ ਕਰਨਾ, ਆਪਾਂ ਸਾਈਡ ਤੇ ਖੜ੍ਹ ਕੇ ਉਹਨਾਂ ਨੂੰ ਇੱਕ ਬੰਦਾ ਆਪਣਾ, ਇਹ ਨਾ ਹੋਵੇ ਆਪਾਂ ਦਸ ਬੰਦੇ ਖੜ੍ਹੇ, ਦਸ ਹੀ ਉੱਥੇ ਰੌਲੀ ਪਾਉਣ ਲੱਗ ਪਏ ਆਹ ਕੀ ਆਹ ਕੀ, ਉਹ 'ਚੋਂ ਇੱਕ ਬੰਦਾ ਹੋਵੇ ਵੀ ਭਾਈ ਤੂੰ ਸਾਡੇ ਸਵਾਲਾਂ ਦੇ ਜਵਾਬ ਦੇ ਕੇ ਜਾਈਂ। ਤਾਂ ਜੇ ਉਹ ਜਵਾਬ ਮੰਤਰੀ ਦਊਗਾ, ਉਹਨੂੰ ਪੁੱਛਾਂਗੇ, ਫੇਰ ਲੋਕਾਂ ਨੂੰ ਉੱਥੇ ਵੀ ਪਤਾ ਲੱਗੂਗਾ ਵੀ ਆਹ ਗੱਲ ਹੈ। ਜੇ ਆਪੋ ਵਿੱਚ ਆਪਾਂ ਜਾਂ ਨਾਅਰੇ ਲਾ ਲਏ, ਜੇ ਉੱਥੇ ਰੌਲਾ ਪਾ ਲਿਆ, ਉਹ ਆਪਣਾ ਕੰਮ ਨਹੀਂ, ਉਹ ਲੋਕੀ ਵੀ ਕਹਿੰਦੇ ਕਹਿੰਦੇ ਤਾਂ ਰੌਲਾ ਪਾ ਕੇ ਪਰੇ ਹੋ ਜਾਂਦੇ ਆ। ਸੋ ਇਸ ਕਰਕੇ ਆਪਾਂ ਨੂੰ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਵੀ ਆਪਾਂ ਨੇ ਵੋਟਰ ਨੂੰ ਸੂਚਿਤ ਕਰਨ ਦੀ ਲੋੜ ਆ ਵੀ ਅਸੀਂ ਭਾਈ ਤੁਹਾਡੇ ਲਈ ਲੜ ਰਹੇ, ਇਕੱਲੇ ਕਿਸਾਨਾਂ ਲਈ ਨਹੀਂ ਲੜ ਰਹੇ। ਐਸਸੀ ਭਰਾਵਾਂ ਨੂੰ ਵੀ ਸਾਨੂੰ ਲੋੜ ਆ ਵੀ ਅਸੀਂ ਭਾਈ ਤੁਹਾਡੀਆਂ ਮੰਗਾਂ ਦੇ ਉੱਤੇ ਅਸੀਂ ਸੰਘਰਸ਼ ਕਰ ਰਹੇ ਹਾਂ, ਸਾਨੂੰ ਸਾਨੂੰ ਤੁਹਾਡਾ ਵੀ ਲੋੜ ਆ। ਸੋ ਇਸ ਕਰਕੇ ਆਪਣਾ ਏਜੰਡਾ ਬਹੁਤ ਵਧੀਆ ਆ। ਬਾਕੀ ਕੋਈ ਵੀ ਆ ਜਥੇਬੰਦੀ ਇੱਕ ਦੂਜੇ ਦੇ ਨੇੜੇ ਆ, ਇੱਕ ਦੂਜੇ ਦੇ ਫੋਨ ਲੈ ਲਓ, ਜ਼ਰੂਰੀ ਵੀ ਆਪਾਂ ਆਪਣੀ ਜਥੇਬੰਦੀ ਨੂੰ ਕਰਨਾ ਤਾਂ ਆਪਾਂ ਸਾਰੇ ਭਰਾ ਆ, ਇੱਕ ਦੂਜੇ ਨੰਬਰ ਹੋਣਗੇ, ਆਪਾਂ ਲਾਗਿਓ ਬੰਦੇ ਜਿੰਨੇ ਮਰਜ਼ੀ ਇਕੱਠੇ ਕਰਕੇ ਲਿਜਾ ਸਕਦੇ ਹਾਂ।
ਆਈਡੀਅਲ ਡਰਾਈਵਿੰਗ ਇੰਸਟੀਚਿਊਟ ਉਮ ਅਲ ਕੁਈਨ ਦੁਬਈ, ਜੋ ਆਪ ਸਭ ਦੀ ਸੇਵਾ ਵਿੱਚ ਉੱਨੀ ਸੌ ਨੱਬੇ ਤੋਂ ਗੁੱਜਰ ਟਰਾਂਸਪੋਰਟ ਗਰੁੱਪ ਵੱਲੋਂ ਸਰਦਾਰ ਹਰਜੀਤ ਸਿੰਘ ਤੱਖਰ ਦੀ ਦੇਖਰੇਖ ਹੇਠ ਚੱਲ ਰਿਹਾ ਹੈ। ਇਸ ਵਿੱਚ ਡਰਾਈਵਿੰਗ ਲਾਇਸੈਂਸ ਤੇ ਕੰਸਟਰਕਸ਼ਨ ਦੇ ਕੰਮਾਂ ਵਿੱਚ ਹਜ਼ਾਰਾਂ ਪੰਜਾਬੀਆਂ ਨੇ ਫਾਇਦਾ ਲਿਆ। ਹੁਣ ਹੋਰ ਵੀ ਨਵੀਆਂ ਸਹੂਲਤਾਂ ਲਈ ਗਲਫ ਗਲੋਬਲ ਡਿਵੈਲਪਰਸ ਨਕੋਦਰ ਵਿਖੇ ਆਓ ਤੇ ਇਸ ਵਧੀਆ ਮੌਕੇ ਦਾ ਲਾਭ ਉਠਾਓ। ਡਰਾਈਵਿੰਗ ਲਾਇਸੈਂਸ ਲਈ ਸਿਰਫ ਪੰਜਾਹ ਹਜ਼ਾਰ ਐਡਵਾਂਸ, ਬਾਕੀ ਪੈਸੇ ਦੁਬਈ ਪਹੁੰਚ ਕੇ ਦਿਓ। ਪੀਐਨਸੀ ਕੰਪਨੀ ਵਿੱਚ ਕੰਸਟਰਕਸ਼ਨ ਦੇ ਕੰਮਾਂ ਦੀਆਂ ਸਹੂਲਤਾਂ। ਦੁਬਈ ਜਾਣ ਦੇ ਚਾਹਵਾਨ ਨੌਜਵਾਨ ਸਰਦਾਰ ਹਰਜੀਤ ਸਿੰਘ ਤੱਖਰ ਨਾਲ ਸੰਪਰਕ ਕਰੋ। Phone number.
ਅਠਾਨਵੇਂ ਇੱਕ ਸੌ ਪੰਜਾਹ ਛੱਬੀ ਛੇ ਸੌ ਚੁਤਾਲੀ, ਅਠਾਨਵੇਂ ਸੱਤ ਸੌ ਵੀਹ ਸੋਲਾਂ ਛੇ ਸੌ ਚੁਤਾਲੀ।